ਸਕੈਂਡੀਨੇਵੀਅਨ ਏਅਰਲਾਈਨਜ਼ ਦੀ ਉਡਾਨ ਦੀ ਇੱਕ ਯਾਤਰੀ ਦੇ ਖਾਣੇ ਦੇ ਵਿੱਚੋਂ ਚੂਹਾ ਨਿਕਲਣ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇਹ ਜਹਾਜ਼ ਨਾਰਵੇ ਦੀ ਰਾਜਧਾਨੀ ਓਸਲੋ ਤੋਂ ਸਪੇਨ ਦੇ ਮਲਾਗਾ ਲਈ ਉਡਾਣ ਭਰ ਰਿਹਾ ਸੀ। ਇਸ ਘਟਨਾ ਤੋਂ ਬਾਅਦ ਇਸ ਉਡਾਨ ਦੀ ਡੈਨਮਾਰਕ ਦੇ ਕੋਪਨਹੇਗਨ ਦੇ ਵਿੱਚ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇਸ ਘਟਨਾ ਦੇ ਚਸ਼ਮਦੀਦ ਗਵਾਹ ਜਾਰਲੇ ਬੋਰਸਟੈਡ ਨੇ ਦੱਸਿਆ ਹੈ ਕਿ ਉਸ ਦੇ ਕੋਲ ਬੈਠੀ ਔਰਤ ਦੇ ਖਾਣੇ ਦਾ ਹਲੇ ਡੱਬਾ ਉਹ ਖੋਲ੍ਹ ਹੀ ਰਹੀ ਸੀ ਕਿ ਅਚਾਨਕ ਉਸ ਵਿੱਚੋਂ ਇੱਕ ਚੂਹਾ ਬਾਹਰ ਨਿਕਲਿਆ ਤੇ ਕੁਝ ਸਮੇਂ ਵਿੱਚ ਹੀ ਜਹਾਜ਼ ਦੇ ਵਿੱਚ ਗਾਇਬ ਹੋ ਗਿਆ। ਬੋਰਸਟੈਡ ਨੇ ਕਿਹਾ ਕਿ ਹਾਲਾਂਕਿ ਘਟਨਾ ਤੋਂ ਬਾਅਦ ਫਲਾਈਟ ਦਾ ਰਸਤਾ ਬਦਲ ਦਿੱਤਾ ਗਿਆ, ਇਸ ਦੇ ਨਾਲ ਉਹਨਾਂ ਨੂੰ ਯਾਤਰਾ ਪੂਰੀ ਕਰਨ ਦੇ ਵਿੱਚ ਵਾਧੂ ਘੰਟੇ ਲੱਗੇ। ਏਅਰਲਾਈਨਜ਼ ਦੇ ਬੁਲਾਰੇ ਸ਼ਿਮਟ ਨੇ ਮੀਡੀਆ ਨੂੰ ਜਾਰੀ ਕੀਤੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਡਾਇਵਰਸ਼ਨ ਕੰਪਨੀ ਦੀਆਂ ਪ੍ਰਕਿਰਿਆਵਾਂ ਦੇ ਅਨੁਸਾਰ, ਕਿਉਂਕਿ ਘਾਹ ਵਾਲਾ ਸਟੋਵ ਵੇਵ ਸੁਰੱਖਿਆ ਲਈ ਖਤਰਾ ਪੈਦਾ ਕਰ ਰਿਹਾ ਸੀ। ਫਲਾਈਟ ਦੇ ਵਿੱਚ ਸਵਾਰੀਆਂ ਨੂੰ ਬਾਅਦ 'ਚੋਂ ਇੱਕ ਵੱਖਰੇ ਜਹਾਜ਼ ਤੇ ਮਲਾਗਾ ਲਈ ਲਿਜਾਇਆ ਗਿਆ। ਸ਼ਿਮਟ ਨੇ ਕਿਹਾ ਕਿ ਏਅਰਲਾਈਨਜ਼ ਨੇ ਆਮ ਤੌਰ ਤੇ ਚੂਹਿਆਂ ਸੰਬੰਧੀ ਸਖਤ ਨਿਯਮ ਇਹਨਾਂ ਦੇ ਹੁੰਦੇ ਨੇ ਤਾਂ ਜੋ ਇਹਨਾਂ ਨੂੰ ਬਿਜਲੀ ਦੀਆਂ ਤਾਰਾਂ ਚਬਾਉਣ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਅਜਿਹਾ ਬਹੁਤ ਘੱਟ ਹੁੰਦਾ ਹੈ, ਕਿਉਂਕਿ ਏਅਰਲਾਈਨਜ਼ ਨੇ ਅਜਿਹੀਆਂ ਸਥਿਤੀਆਂ ਦੇ ਨਾਲ ਨਜਿੱਠਣ ਦੇ ਲਈ ਢੁਕਵੇਂ ਪ੍ਰਬੰਧ ਕੀਤੇ ਹੁੰਦੇ ਨੇ।